ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਕੋਟੜਾ ਕਲਾਂ ਪਿੰਡ ਦੇ ਵਿੱਚੋਂ ਹੈ। ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਤੇ ਮਾਨਸਾ ਤੋਂ ਭੀਖੀ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਸ ਟਾਈਮ ਸਟੇਡੀਅਮ ਦੇ ਵਿੱਚ ਬੈਠੇ ਆ ਤੇ ਇੱਥੇ ਇੱਕ ਪਹਿਲਾ ਪਸ਼ੂ ਮੇਲਾ ਜਿਹੜਾ ਉਹ ਕਰਵਾਇਆ ਜਾ ਰਿਹਾ, ਜਿਹਦੇ 'ਚ ਕਾਫੀ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਡੇ ਤੱਕ ਪਹੁੰਚਾਵਾਂਗੇ। ਜਾਣਕਾਰੀ ਦੇਣਗੇ ਆਪਾਂ ਨੂੰ ਮਾਟਾ ਪ੍ਰਧਾਨ ਜੀ, ਜਿਹੜੇ ਮੌੜ ਮੰਡੀ ਇਸ ਏਰੀਏ ਦੇ ਨਾਲ ਸੰਬੰਧਿਤ ਹੈ। ਕਾਫੀ ਕੁਛ ਨਵਾਂ ਐਡ ਇਸ ਮੇਲੇ ਦੇ ਵਿੱਚ ਕੀਤਾ। ਜਿਹੜੀ ਪਹਿਲਾਂ ਵੀਡੀਓ ਤੁਸੀਂ ਕੁਝ ਦਿਨ ਪਹਿਲਾਂ ਦੇਖੀ, ਉਹਦੇ ਨਾਲੋਂ ਕੁਛ ਹੋਰ ਕੈਟਾਗਰੀਆਂ ਜਿਹੜੀਆਂ ਉਹ ਇਹਦੇ 'ਚ ਐਡ ਕੀਤੀਆਂ ਗਈਆਂ। ਸੋ ਫਾਈਨਲ ਵੀਡੀਓ ਹੋਊਗੀ ਤੇ ਸਾਰੀ ਇਨਫੋਰਮੇਸ਼ਨ ਮੇਲੇ ਸੰਬੰਧੀ ਆਪਾਂ ਲੈ ਕੇ ਤੁਹਾਨੂੰ ਦਿਆਂਗੇ। ਮਿਲਦੇ ਹਾਂ ਆਪਾਂ, ਜਾਣਕਾਰੀ ਜਿਹੜੀ ਉਹ ਲੈਣੀ ਸ਼ੁਰੂ ਕਰਦੇ ਹਾਂ ਇਹਨਾਂ ਤੋਂ ਇਸ ਮੇਲੇ ਸੰਬੰਧੀ। ਪ੍ਰਧਾਨ ਸਾਹਿਬ, ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਪ੍ਰਧਾਨ ਸਾਹਿਬ, ਆਪਾਂ ਇਹ ਜਿਹੜਾ ਮੇਲਾ ਕਰਵਾ ਰਹੇ ਹਾਂ ਇਹਦੀਆਂ ਤਰੀਕਾਂ ਜਿਹੜੀਆਂ ਉਹ ਅਨਾਉਂਸ ਆਪਾਂ ਕੀਤੀਆਂ, ਮੇਰੇ ਖਿਆਲ 'ਚ 22, 23 ਤੇ 24 ਨਵੰਬਰ ਦਾ ਮੇਲਾ ਹੈ ਨਾ?
ਜੀ, ਜੀ, ਨਵੰਬਰ ਦਾ।
ਸ਼ੁਰੂ 'ਚ ਹੀ ਦੱਸ ਦਈਏ ਵੀ ਇਹ ਪੰਜਾਬ ਪੱਧਰ ਦਾ ਮੇਲਾ ਆਪਣਾ।
ਹਾਂਜੀ, ਸਭ ਤੋਂ ਪਹਿਲਾਂ ਮੈਂ ਜਿੰਨੇ ਤੁਸੀਂ ਯੂਟਿਊਬਰ ਆਏ, ਮੇਰੇ ਭਰਾ ਆਏ ਹੋ, ਪੇਜ ਚਲਾਉਂਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਜੀ ਆਇਆਂ ਕਹਿਣਾ ਜਿਹੜੇ ਸਾਡੇ ਇੱਥੇ ਨਿੱਘੇ ਸੱਦੇ ਤੇ ਇੱਕ ਫੋਨ ਤੇ ਤੁਸੀਂ ਪਹੁੰਚੇ। ਉਸ ਤੋਂ ਬਾਅਦ ਮੈਂ ਪਿੰਡ ਕੋਟੜਾ ਕਲਾਂ ਦੀ ਇਹ ਜੋ ਮੇਲਾ ਲਵਾ ਰਹੀ ਹੈ ਕਮੇਟੀ ਦਾ, ਨਗਰ ਪੰਚਾਇਤ ਦਾ ਤੇ ਕਲੱਬ ਦਾ ਤੇ ਇਸ ਏਰੀਏ ਦਾ, ਜਿਨ੍ਹਾਂ ਨੇ ਸਾਰੇ ਏਰੀਏ ਨੇ ਇਕੱਠੇ ਹੋ ਕੇ ਇਹਨਾਂ ਦਾ ਕਮੇਟੀ ਦਾ ਸਾਥ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਸ ਤੋਂ ਬਾਅਦ ਵੀਰ ਜੀ, ਇਹ ਮੇਲਾ ਇਹ ਕਮੇਟੀ ਨੇ ਲਾਇਆ ਸੀ, ਇਹਨਾਂ ਦੀ ਸਲਾਹ ਸੀ, ਇਹ ਮੇਰੇ ਕੋਲ ਚਲੇ ਗਏ, ਕਹਿੰਦੇ ਪ੍ਰਧਾਨ ਜੀ ਸਾਡੇ ਨਾਲ ਰਲੋ ਜਾਂ ਸਾਡੀ ਮਦਦ ਕਰੋ, ਆਪਾਂ ਇਹਨਾਂ ਦੀ ਸਪੋਰਟ ਤੇ ਆਖੜੇ, ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰਦਾ, ਸਮਾਜ ਸੇਵਾ ਦਾ ਕੋਈ ਚੰਗਾ ਕੰਮ ਕਰਦਾ, ਤਾਂ ਹਰ ਇੱਕ ਇਨਸਾਨ ਆ ਜੋ ਕੋਈ ਫੀਲਡ 'ਚ ਗੁਜ਼ਰਦਾ ਉਹ ਨਾਲ ਖੜਦਾ ਹੀ ਹੈ।
ਸਹੀ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਮੇਲੇ ਬਾਰੇ ਤੁਸੀਂ ਜਾਣਕਾਰੀ ਲੈਂਦੇ ਹੋ। ਇਹ ਮੇਲਾ ਇਹ ਕਮੇਟੀ ਨੇ ਫੈਸਲਾ ਸੀਗਾ ਵੀ ਅਸੀਂ ਇਕੱਲੇ ਪੰਜਾਬ ਦਾ ਲਵਾਉਣਾ।
ਸਹੀ ਹੈ।
ਠੀਕ ਹੈ ਜੀ। ਤੇ ਇਹ ਇਕੱਲੇ ਪੰਜਾਬ ਵਾਸੀਆਂ ਦਾ, ਪੰਜਾਬ ਦੇਖਣ ਕੋਈ ਵੀ ਆ ਸਕਦਾ, ਕਿਹੜੀ ਕਿਸੇ ਵੀ ਸਟੇਟ ਦਾ। ਪਾਰਟਿਸਪੇਟ ਇਕੱਲੇ ਪੰਜਾਬ ਦੇ ਡੰਗਰ ਕਰਨਗੇ, ਪੰਜਾਬ ਦੇ ਪਸ਼ੂ ਆਉਣਗੇ।
ਇਕੱਲੇ ਪੰਜਾਬ ਦੇ ਪਸ਼ੂ। ਸਹੀ ਹੈ।
ਹਾਂਜੀ।
ਅੱਛਾ, ਮੇਨ ਮੁਕਾਬਲੇ ਜਿਹੜੇ ਹੋਣੇ ਆ, ਜਿਵੇਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ, ਦੁੱਧ ਚੁਆਈ ਦੇ ਮੁਕਾਬਲੇ ਮੇਨ ਹੈ।
ਜੀ।
ਕਿੰਨੀ ਤਰੀਕ ਨੂੰ ਮੱਝਾਂ ਇੱਥੇ ਦੁੱਧ ਚੁਆਈ ਵਾਲੀਆਂ ਐਂਟਰ ਕਰਨਗੀਆਂ?
ਦੁੱਧ ਚੁਆਈ ਵਾਲੀਆਂ ਜੀ 18 ਨਵੰਬਰ ਨੂੰ ਸਵੇਰ 7 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਆ ਸਕਦੀਆਂ ਦੁੱਧ ਚੁਆਈ ਦੀਆਂ।
ਦੁੱਧ ਚੁਆਈ ਦੇ ਵਿੱਚ।
ਇਹਦੇ 'ਚ ਤੁਹਾਨੂੰ ਇਹ ਦੱਸ ਦਿਆਂ ਵੀ ਇਹ ਥੋੜੇ ਜਿਹਾ ਤਜਰਬਾ ਘੱਟ ਸੀ ਮੁੰਡਿਆਂ ਨੇ, ਪਹਿਲਾਂ ਫਲੈਕਸ ਤੇ ਵੀ 20 ਤਰੀਕ ਪਵਾਈ ਹੋਈ ਸੀ ਐਂਟਰੀ ਦੀ।
ਠੀਕ ਹੈ।
20 ਤਰੀਕ ਨੂੰ ਆ ਕੇ ਨਾ ਅਸੀਂ ਪਸ਼ੂਆਂ ਵਾਲਿਆਂ ਦੀ ਸੁਵਿਧਾ ਲਈ ਅੱਜ ਬੈਠ ਕੇ ਮਿਲ ਬੈਠ ਕੇ ਵਿਚਾਰ ਕਰੇ ਆ। ਡਾਕਟਰ ਸਮਿਤ ਗੁੱਜਰ ਜੀ ਹਿਸਾਰ ਤੋਂ ਆਏ ਨੇ ਆਪਣੇ ਕੋਲ, ਜਿੰਨੇ ਵੀ ਬਰੀਡਰ ਨੇ ਏਰੀਏ ਦੇ ਸਾਰੇ ਬੈਠੇ ਨੇ। ਉਹ ਕਹਿੰਦੇ ਵੀ ਆ ਕੇ 20 ਤਰੀਕ ਨੂੰ ਮੱਝ ਸੈੱਟ ਨਹੀਂ ਹੋਣੀ।
ਸਹੀ ਹੈ।
ਇਹ ਪਸ਼ੂਆਂ ਵਾਲਿਆਂ ਦੇ ਮੱਝਾਂ ਵਾਲਿਆਂ ਲਈ ਸਹੂਲਤ ਆ ਕਿ 20 ਤਰੀਕ ਨੂੰ ਆ ਕੇ 22 ਤੋਂ ਕੰਪੀਟੀਸ਼ਨ ਸ਼ੁਰੂ ਆ, 20 ਨੂੰ ਆਊਗੀ ਸ਼ਾਮ ਨੂੰ ਤੇ 21 ਨੂੰ ਇੱਕ ਦਿਨ ਚ ਮੱਝ ਸੈੱਟ ਨਹੀਂ ਹੁੰਦੀ।
ਸਹੀ ਹੈ।
ਦੁੱਧ ਵਾਲੀ ਮੱਝ ਨਹੀਂ ਸੈੱਟ ਆਉਂਦੀ ਨਾ ਜੀ ਲਾਵੇ। ਠੀਕ ਹੈ ਜੀ। ਉਸ ਲਈ ਤਾਂ 2 ਦਿਨ ਪਹਿਲਾਂ ਬੁਲਾਂਗਾ। 18 ਤਰੀਕ ਸਵੇਰ ਤੋਂ ਲਾ ਕੇ ਰਾਤ 12 ਵਜੇ ਤੱਕ ਜਿਹੜੀਆਂ ਦੁੱਧ ਵਾਲੀਆਂ ਮੱਝਾਂ ਨੇ, ਚਾਹੇ ਮੁਰਰਾ ਚਾਹੇ ਨੀਲੀ ਰਾਵੀ।
ਠੀਕ ਹੈ।
ਤੇ ਦੋ ਦੰਦ ਕੱਟੀਆਂ ਮੁਰਰਾ, ਦੋ ਦੰਦ ਨੀਲੀ ਰਾਵੀ।
ਠੀਕ ਹੈ।
ਅੱਛਾ। ਤੇ ਵੱਡੀਆਂ ਮੱਝਾਂ। ਇਹ ਚਾਰ ਕੈਟਾਗਰੀਆਂ ਆਪਣੇ ਕੋਲ ਦੁੱਧ ਕੰਪੀਟੀਸ਼ਨ ਦੀਆਂ। ਇਹ ਚਾਰਾਂ ਕੈਟਾਗਰੀ ਨੂੰ 18 ਨਵੰਬਰ ਨੂੰ ਸਵੇਰੇ 7 ਵਜੇ ਤੋਂ ਰਾਤ 12 ਵਜੇ ਤੱਕ ਬੁਲਾਇਆ ਗਿਆ।
ਅੱਛਾ, ਥੋੜਾ ਕਲੀਅਰ ਕਰ ਦਿਓ ਜੇ, ਜਿਹੜੀਆਂ ਦੋ ਦੰਦ ਦੇ ਵਿੱਚ ਤਾਂ ਆਪਾਂ ਨੀਲੀ ਰਾਵੀ ਤੇ ਮੁਰ੍ਹਾ ਦੋਨੇ ਬੋਲਤੀਆਂ।
ਜੀ।
ਮੁਰ੍ਹਾ, ਜਿਹੜੀਆਂ ਵੱਡੀਆਂ ਮੱਝਾਂ, ਉਹਦੇ 'ਚ ਵੀ ਦੋਨੇ ਮੱਝਾਂ ਨੀਲੀ ਰਾਵੀ ਤੇ ਮੁਰ੍ਹਾ ਦੋਨੇ ਤਰ੍ਹਾਂ ਦੀਆਂ?
ਵੱਡੀਆਂ 'ਚ ਵੀ ਨੀਲੀ ਰਾਵੀ ਤੇ ਮੱਝਾਂ ਜੀ, ਮੁਰ੍ਹਾ ਮੱਝਾਂ ਤੇ ਨੀਲੀ ਰਾਵੀ ਮੱਝਾਂ ਜੀ।
ਠੀਕ ਹੈ, ਇਹ ਚਾਰ ਹੋ ਗਈਆਂ ਕੈਟਾਗਰੀਆਂ ਨਸਲਾਂ ਦੇ ਹਿਸਾਬ ਤੇ।
ਚਾਰ ਕੈਟਾਗਰੀ। ਜੀ।
ਇਹ ਹੋ ਗਏ ਦੁੱਧ ਵਾਲੇ ਪਸ਼ੂ।
ਜੀ।
ਇਹ ਤੋਂ ਇਲਾਵਾ ਜਿਹੜੇ ਕੰਪੀਟੀਸ਼ਨ ਸ਼ੁਰੂ ਹੋਣੇ, ਉਹ 22 ਤਰੀਕ ਤੋਂ ਮੇਨ ਸ਼ੁਰੂ ਹੋਣਗੇ ਆਪਣੇ?
22 ਤਰੀਕ ਤੋਂ ਸ਼ੁਰੂ ਹੈ ਜੀ ਕੰਪੀਟੀਸ਼ਨ।
ਠੀਕ ਹੈ। ਅੱਛਾ, 22 ਤਰੀਕ ਨੂੰ ਕਿਹੜੇ ਕਿਹੜੇ ਪਸ਼ੂਆਂ ਦਾ ਇੱਥੇ ਮੁਕਾਬਲਾ ਕਰਵਾਉਣਾ?
22 ਤਰੀਕ ਨੂੰ ਕੱਟੀਆਂ ਦੀ ਕਾਫ ਰੈਲੀ ਹੈ ਜੀ, 1 ਤੋਂ 6 ਮਹੀਨੇ ਤੱਕ।
ਠੀਕ ਹੈ।
ਉਸ ਤੋਂ ਬਾਅਦ ਖੀਰੀਆਂ ਕੱਟੀਆਂ ਦੀ ਹੈ ਜੀ।
ਇਹ 22 ਤਰੀਕ ਦੇ ਮੁਕਾਬਲੇ?
22 ਤਰੀਕ ਦੇ ਮੁਕਾਬਲੇ ਹੈ ਜੀ।
ਜਿਹੜਾ ਖੀਰੀਆਂ ਕੱਟੀਆਂ ਜਿਵੇਂ ਹਨਾ ਜੀ, ਜਾਂ ਦੂਜੇ ਕਟਰੂ ਹੈਗੇ, ਇਹਨਾਂ ਨੂੰ ਉਸੇ ਦਿਨ ਲਿਆਉਣਾ ਜਾਂ ਐਂਟਰੀ ਪਹਿਲਾਂ ਹੋਊਗੀ, ਉਹ ਦੱਸ ਦਿਓ।
ਹਾਂਜੀ। ਜੀ। ਨਹੀਂ, 22 ਤਰੀਕ ਨੂੰ ਹੀ ਆਉਣਗੀਆਂ ਜੀ ਸੁਬਾਹ ਇਹ। ਇਹਨਾਂ ਦਾ ਦਿਨੇ ਮੁਕਾਬਲਾ ਹੋਊਗਾ ਤੇ ਸ਼ਾਮ ਨੂੰ ਲੈ ਜਾਣਗੇ ਜੀ। ਇਹਨਾਂ ਨੂੰ ਕੋਈ ਲਿਜਾਣ ਤੇ ਕੋਈ ਬੰਦਿਸ਼ ਨਹੀਂ ਹੋਊ ਵੀ 3 ਦਿਨ ਅਸੀਂ ਇਹਨਾਂ ਨੂੰ ਇੱਥੇ ਰੋਕ ਕੇ ਰੱਖੀਏ। ਇਹ ਜਾ ਸਕਦੇ ਨੇ। ਉਸੇ ਦਿਨ ਮੇਲਾ ਮੁਕਾਬਲਾ ਲੜ ਕੇ ਉਸੇ ਦਿਨ ਸ਼ਾਮ ਨੂੰ ਜਾ ਸਕਦੇ ਆ।
ਜਾ ਸਕਦੇ ਆ। ਬਾਈ ਚਾਂਸ ਕਈ ਵਾਰ ਕਿਸੇ ਬੰਦੇ ਦਾ ਸਰਦਾ ਹੁੰਦਾ ਤੇ ਗਾਂਹ ਧੁੰਦ ਦਾ ਟਾਈਮ ਹੈ, ਜੇ ਰੁਕਣਾ ਚਾਹਵੇ ਰੁਕ ਵੀ ਸਕਦਾ?
ਰੁਕਣ ਦਾ ਪ੍ਰਬੰਧ ਹੋਊਗਾ ਜੀ, ਰੁਕ ਸਕਦਾ।
ਰੁਕ ਸਕਦਾ।
ਰੁਕ ਸਕਦਾ, ਜਿਹੜਾ ਦੂਰੋਂ ਆਇਆ ਉਹਦੇ ਲਈ ਰੁਕਣ ਦਾ ਪ੍ਰਬੰਧ ਪੱਕਾ ਕੀਤਾ ਜਾਵੇਗਾ, ਉਹ ਰੁਕ ਸਕਦਾ ਆਪਣੇ ਜਾਨਵਰ ਲੈ ਕੇ।
23 ਤਰੀਕ ਨੂੰ ਮੁਕਾਬਲੇ ਕਿਹੜੇ ਹੋ ਰਹੇ?
23 ਤਰੀਕ ਨੂੰ ਜੀ ਕੱਟਿਆਂ ਦੀ ਕਾਫ ਰੈਲੀ ਹੈ ਮੁਰਰਾ ਦੀ।
ਠੀਕ ਹੈ।
ਤੇ ਖੀਰੇ ਕੱਟਿਆਂ ਦੀ ਹੈ ਜੀ ਮੁਰਰਾ ਦੀ।
ਠੀਕ ਹੈ।
ਹਾਂਜੀ।
23 ਤਰੀਕ ਦੇ ਇਹ ਮੁਕਾਬਲੇ ਹੋ ਗਏ।
ਹਾਂਜੀ।
ਇਹ ਵੀ ਜਿਹੜੇ ਪਸ਼ੂ ਆ 23 ਤਰੀਕ ਨੂੰ ਪਹੁੰਚ ਸਕਦੇ ਆ?
ਇਹ 23 ਨੂੰ ਹੀ ਆਉਣਗੇ ਜੀ, 23 ਨੂੰ ਸ਼ਾਮ ਨੂੰ ਵਾਪਸ ਜਾ ਹਾਂਜੀ।
ਵਾਪਸ ਚਲੇ ਜਾਣਗੇ। ਅੱਛਾ, ਇੱਕ 24 ਤਰੀਕ ਦੇ ਮੁਕਾਬਲੇ ਕਿਹੜੇ ਆਪਣੇ?
24 ਤਰੀਕ ਨੂੰ ਜੀ ਦੋ ਦੰਦ ਮੁਰਰਾ ਕੱਟੇ ਤੇ ਚਾਰ, ਆਪਣਾ ਦੋ ਦੰਦ ਤੋਂ ਬਾਅਦ ਚਾਰ ਦੰਦ, ਛੇ ਦੰਦ, ਚਾਹੇ ਜਿਹੜੇ ਮਰਜ਼ੀ ਹੋਣ।
ਅਡਲਟ ਬੁੱਲ ਆ ਜੀ।
ਅਡਲਟ ਬੁੱਲ, ਉਹ ਝੋਟਿਆਂ ਦਾ ਜੀ।
ਐਂਟਰੀ ਕਦੋਂ ਹੋਊਗੀ?
ਇਹਨਾਂ ਦੀ ਐਂਟਰੀ?
ਇਹਨਾਂ ਦੀ ਐਂਟਰੀ 22 ਤਰੀਕ ਨੂੰ ਆ ਜੀ।
ਇਹ 22 ਤਰੀਕ ਨੂੰ ਪਹੁੰਚਣੇ ਲਾਜ਼ਮੀ ਹੈ।
ਕਿਉਂਕਿ ਵੱਡੇ ਝੋਟੇ ਦੋ ਦੰਦ ਕੱਟੇ ਵੀ ਵੱਡੇ ਜਵਾਨ ਹੋ ਜਾਂਦੇ ਆ ਪੂਰੇ ਤੇ ਵੱਡੇ ਅਡਲਟ ਬੁੱਲ ਹੁੰਦੇ ਜਿਹੜੇ, ਇਹ ਖਿੱਚ ਦਾ ਕੇਂਦਰ ਬਣਦੇ ਆ ਹਮੇਸ਼ਾ ਹਰੇਕ ਮੇਲੇ 'ਚ।
ਸਹੀ ਹੈ।
ਇਹਨਾਂ ਨੂੰ 3 ਦਿਨ ਇੱਥੇ ਰੱਖਾਂਗੇ ਤਾਂ ਕਿ ਲੋਕ ਇਹਨਾਂ ਨੂੰ ਆ ਕੇ ਦੇਖ ਕੇ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਪਸ਼ੂ ਪਾਲਣੇ ਸ਼ੁਰੂ ਕਰਨ।
ਅੱਛਾ, ਇਹਦੇ ਨਾਲ ਇੱਕ ਮੇਨ ਕੰਪੀਟੀਸ਼ਨ ਆਪਣਾ ਦੁੱਧ ਚੁਆਈ ਦਾ ਜਿਵੇਂ ਚੱਲਣਾ ਹੈ ਉਹਦਾ ਚੁਆਈ ਦਾ ਕੀ ਪ੍ਰੋਸੀਜਰ ਹੈ, ਕਦੋਂ ਤੋਂ ਸ਼ੁਰੂ ਹੋਊਗੀ ਉਹਦੀ ਮਿਲਕਿੰਗ?
ਜੀ। ਚੁਆਈ ਦਾ ਆਮ ਕਰਕੇ ਜੀ ਇੱਕ ਕੱਚੀ ਚੁਆਈ ਹੁੰਦੀ ਹੈ ਤੇ ਤਿੰਨ ਪੱਕੀਆਂ ਚੁਆਈਆਂ ਹੁੰਦੀਆਂ। ਅਸੀਂ 22 ਤਰੀਕ ਤੋਂ ਸਵੇਰ ਕੱਚੀ ਚੁਆਈ ਕਰਾਂਗੇ, ਸ਼ਾਮ ਨੂੰ ਫੇਰ ਕੱਚੀ ਚੁਆਈ ਕਰਾਂਗੇ।
ਦੋ ਵਾਰ ਖਾਲੀ ਕਰਾਂਗੇ ਆਪਾਂ?
ਦੋ ਵਾਰ ਖਾਲੀ ਕਰਾਂਗੇ ਜੀ।
ਠੀਕ ਹੈ।
ਕਿਉਂਕਿ ਅਸੀਂ ਜੇ 15 ਤੋਂ ਜਾਂ 14 ਤੋਂ ਜਾਂ 12 ਤੋਂ ਬੁਲਾ ਲੈਂਦੇ ਵੀਰ ਜੀ, ਇਹਨਾਂ ਨੂੰ ਸੱਦ ਲੈਂਦੇ, ਮੱਝਾਂ ਵਾਲਿਆਂ ਨੂੰ ਇੰਨੇ ਦਿਨ ਰੁਕਣਾ ਬਹੁਤ ਔਖਾ ਹੈ। ਇਸ ਲਈ 18 ਤੋਂ ਹੀ ਬੁਲਾਇਆ ਤੇ 18 ਤੋਂ ਬੁਲਾ ਕੇ ਵੀ 3 ਦਿਨ ਪਹਿਲਾਂ ਸੱਦੋ, ਕੱਚੀਆਂ ਚੁਆਈਆਂ ਦੋ ਕਰ ਦਿਆਂਗੇ ਤਸੱਲੀ ਲਈ, ਤਾਂ ਕਿ ਕੋਈ ਕਿਸੇ ਨੂੰ ਡਾਊਟ ਜਾਂ ਸ਼ੰਕਾ ਨਾ ਰਹੇ ਜੀ।
ਠੀਕ ਹੈ।
ਹਾਂਜੀ।
ਪੱਕੀਆਂ ਚੁਆਈਆਂ ਫਿਰ ਉਹੀ ਤਿੰਨ ਜਿਹੜੀਆਂ
ਪੱਕੀਆਂ, ਹਾਂਜੀ, 23 ਤਰੀਕ ਨੂੰ ਸਵੇਰ, 23 ਤਰੀਕ ਨੂੰ ਸ਼ਾਮ ਨੂੰ ਤੇ 24 ਤਰੀਕ ਨੂੰ ਸਵੇਰ।
ਠੀਕ ਹੈ।
ਠੀਕ ਹੈ ਜੀ।
ਅੱਛਾ, ਜਿਹੜੇ ਬਾਕੀ ਮੁਕਾਬਲੇ ਹੁੰਦੇ ਆ ਉਹਦੇ ਤਾਂ ਰੂਲ ਬਣੇ ਵੇ ਹੀ ਹੁੰਦੇ ਆ, ਜਿਵੇਂ ਆਪਾਂ ਕਾਫ ਰੈਲੀ ਕਰਾਉਣੀ ਆ, ਮੁਰ੍ਹਾ ਨਸਲ ਆਪਣੇ ਕੋਲ।
ਜੀ ਜੀ ਜੀ।
ਮੱਝਾਂ ਵਾਲੇ ਪਾਸੇ ਥੋੜਾ ਜਿਹਾ ਕਈ ਵਾਰ ਡਾਊਟ ਰਹਿ ਜਾਂਦਾ ਵੀ ਮੁਰ੍ਹਾ ਜਿਹੜੀ ਆਪਾਂ ਐਡ ਕਰਾਂਗੇ, ਉਹਦੇ ਲਈ ਕੀ ਸ਼ਰਤਾਂ ਹੈ?
ਜੀ, ਮੁਰਰਾ ਮੁਰਰਾ ਦੀ ਇੱਕੋ ਹੀ ਸ਼ਰਤ ਹੈ ਜੀ, ਇੱਕ ਤਾਂ ਜਿਹੜੀ ਪੂਛ ਚਿੱਟੀ ਜੀ ਉਹ 6 ਇੰਚ ਤੱਕ ਗਿਣਾਂਗੇ ਅਸੀਂ, 7 ਇੰਚ, 8 ਇੰਚ, 10 ਇੰਚ ਨਹੀਂ ਗਿਣਾਂਗੇ।
ਦੁੱਧ ਚੁਆਈ ਦੇ ਵਿੱਚ। ਉਹ ਬਾਹਰ ਕੱਢਾਂਗੇ ਆਪਾਂ।
6 ਲਾਸਟ ਆ ਜੀ, 6 ਤੋਂ ਘੱਟ ਜਿੰਨੀ ਮਰਜ਼ੀ ਹੋਵੇ, ਚਾਹੇ ਪੂਰੀ ਕਾਲੀ ਹੋਵੇ, ਜੈਡ ਬਲੈਕ ਹੋਵੇ, ਉਹ ਮਨਜ਼ੂਰ ਕੀਤੀ ਜਾਊਗੀ।
6 ਲਾਸਟ। ਠੀਕ ਹੈ।
ਹਾਂਜੀ।
ਇੱਕ ਨੀਲੀ ਰਾਵੀ ਦੇ ਵਿੱਚ ਜਿਵੇਂ ਨਾ ਜੀ ਕਾਫੀ ਜ਼ਿਆਦਾ ਹੁੰਦੀ ਹੈ ਸ਼ੰਕਾ ਉਹਦਾ ਕਲੀਅਰ ਕਰ ਦਿਓ ਵੀ ਕਿਹੜੀਆਂ ਨਿਸ਼ਾਨੀਆਂ ਚਾਹੀਦੀਆਂ, ਜਿਵੇਂ ਪੈਰਾਂ ਵਗੈਰਾ ਦਾ ਕਾਫੀ ਚੱਕਰ ਪੈਂਦਾ ਗਾ।
ਜੀ, ਉਹ ਠੀਕ ਹੈ ਜੀ, ਅਸੀਂ ਪਹਿਲਾਂ ਨਾ ਮੁਰਰਾ ਤੇ ਕਰ ਲਈਏ ਆਪਾਂ, ਉਹ ਮੈਂ ਤੁਹਾਨੂੰ ਅਗਲੇ ਸਵਾਲ 'ਚ ਜਵਾਬ ਦੇ ਦਿੰਦਾ। ਮੁਰਰਾ 'ਚ ਮੀਣੀ ਨੂੰ ਮੁਰਰਾ 'ਚ ਨਹੀਂ ਗਿਣਾਂਗੇ ਅਸੀਂ।
ਠੀਕ ਹੈ।
ਢਾਲੀ ਨੂੰ ਮੁਰਰਾ 'ਚ ਨਹੀਂ ਗਿਣਾਂਗੇ।
ਠੀਕ ਹੈ।
ਠੀਕ ਹੈ ਜੀ। ਮੱਥੇ ਫੁੱਲ ਹੋਇਆ ਉਹਨੂੰ ਮੁਰਰਾ 'ਚ ਨਹੀਂ ਗਿਣਿਆ ਜਾਂਦਾ ਜੀ।
ਠੀਕ ਹੈ।
ਪੈਰ ਕੋਈ ਚਿੱਟਾ ਹੋਇਆ ਉਹਨੂੰ ਮੁਰਰਾ 'ਚ ਨਹੀਂ ਗਿਣਾਂਗੇ।
ਠੀਕ ਹੈ।
ਕੱਲੀ ਪੂਛ ਚਿੱਟੀ ਗਿਣੀ ਜਾਊ, ਉਹ ਵੀ 6 ਇੰਚ ਤੱਕ, ਬਾਕੀ ਸਾਰੀ ਬਲੈਕ ਹੋਵੇ।
ਜੀਭ ਦੀ ਗੱਲ ਵੀ ਸ਼ਾਇਦ ਤੁਸੀਂ ਨੋਟ ਕੀਤੀ ਪਹਿਲਾਂ।
ਜੀਭ ਕਾਲੀ ਹੋਣੀ ਚਾਹੀਦੀ ਹੈ ਜੀ।
ਮੁਰਰਾ ਦੇ ਵਿੱਚ
ਮੁਰਰਾ 'ਚ ਕਾਲੀ ਜੀਭ ਹੋਣੀ ਚਾਹੀਦੀ ਹੈ। ਸਿੰਗ ਟੁੱਟਿਆ, ਸਿੰਗ ਘਸਿਆ, ਚੱਲ ਜੂ।
ਉਹ ਚੱਲ ਜੂਗਾ।
ਉਹ ਚੱਲ ਜੂ।
ਠੀਕ ਹੈ। ਐਵੇਂ ਹੁਣ ਬਾਈ ਜੀ ਹੋਰਾਂ ਦਾ ਕੁਐਸਚਨ ਸੀਗਾ, ਨੀਲੀ ਰਾਵੀ ਦੇ ਵਿੱਚ ਕੀ ਕੀ ਸ਼ਰਤਾਂ ਹੈ?
ਨੀਲੀ ਰਾਵੀ 'ਚ ਜੀ ਮੱਥੇ ਫੁੱਲ ਹੋਣਾ ਜ਼ਰੂਰੀ ਹੈ, ਜਿਹਨੂੰ ਪਟਾ ਕਹਿ ਲਓ, ਫੁੱਲ ਕਹਿ ਲਓ, ਅੱਖਾਂ ਚਿੱਟੀਆਂ ਹੋਣੀਆਂ ਜ਼ਰੂਰੀ ਹੈ।
ਠੀਕ ਹੈ।
ਚਾਰ ਪੈਰ ਹੋਣ ਚਿੱਟੇ, ਚਾਹੇ ਦੋ ਪੈਰ ਹੋਣ, ਉਹ ਮਨਜ਼ੂਰ ਹੈ।
ਯਾਨੀ ਦੋ ਤਾਂ ਘੱਟੋ ਘੱਟ ਹੋਣ ਹੀ, ਚਾਰ ਹੈਗੇ ਆ ਉਹ ਖੁਦ ਹੈ ਜਾਂ ਨਹੀਂ ਹੈ ਉਹ ਕੋਈ ਚੱਕਰ ਨਹੀਂ ਹੈ।
ਕੋਈ ਚੱਕਰ ਨਹੀਂ, ਚਾਰ ਹੋਣ, ਤਿੰਨ ਹੋਣ, ਦੋ ਹੋਣ ਜੀ, ਦੋ ਹੋਣ ਜ਼ਰੂਰੀ ਹੈ।
ਦੋ ਹੋਣ ਜ਼ਰੂਰੀ।
ਦੋ ਹੋਣੇ ਜ਼ਰੂਰੀ ਹੈ, ਚਾਹੇ ਅਗਲੇ ਪਿਛਲੇ ਹੋਣ, ਚਾਹੇ ਇੱਕ ਸਾਈਡ ਦੇ ਹੋਣ, ਚਾਹੇ ਮਧਾਣੀ ਲੋਟ ਹੋਣ।
ਠੀਕ ਹੈ।
ਹਾਂਜੀ।
ਇਹ ਨੀਲੀ ਰਾਵੀ ਚ ਐਂਟਰੀ।
ਇਹ ਨੀਲੀ ਰਾਵੀ ਹੈ ਜੀ।
ਠੀਕ ਹੈ। ਅੱਛਾ ਪ੍ਰਧਾਨ ਸਾਹਿਬ, ਜਿਹੜਾ ਬੰਦਾ ਪਸ਼ੂ ਘਰੋਂ ਲੈ ਕੇ ਆਊਗਾ ਉਹਨੂੰ ਆਪਦੇ ਨਾਲ ਉਹ ਕੀ ਕੀ ਚੀਜ਼ਾਂ ਲੈ ਕੇ ਆਵੇ ਤੇ ਇੱਥੋਂ ਕਮੇਟੀ ਵੱਲੋਂ ਕੀ ਕੀ ਉਹਨੂੰ ਮਿਲ ਜਾਣਗੀਆਂ?
ਜੀ, ਆਪਦੇ ਨਾਲ ਜੀ ਕੱਲੀਆਂ ਖੁਰਲੀਆਂ ਤੇ ਆਪਦੇ ਬਿਸਤਰੇ।
ਠੀਕ ਹੈ।
ਤੇ ਆਪਦੀ ਟੱਬ ਬਾਲਟੀ, ਜੋ ਪਸ਼ੂਆਂ ਨੂੰ ਖਵਾਉਣ ਪਿਆਉਣ ਦਾ ਸਮਾਨ ਹੈ।
ਠੀਕ ਹੈ।
ਉਹ ਮੰਨ ਲਓ ਵੀ ਜਿਹੜੇ ਭਾਂਡਿਆਂ 'ਚ ਵਰਤਣਾ ਉਹਨੇ, ਉਹ ਲਿਆਵੇ।
ਠੀਕ ਹੈ, ਉਹ
ਉਸ ਤੋਂ ਬਿਨਾਂ ਕਮੇਟੀ ਵੱਲੋਂ ਤੂੜੀ, ਹਰਾ ਤੇ ਪਾਣੀ ਤੇ ਮੰਜੇ ਮਿਲਣਗੇ ਜੀ।
ਠੀਕ ਹੈ। ਠੀਕ ਹੈ, ਇਹ ਸਾਰਾ ਕੁਝ ਮਿਲੂਗਾ।
ਹਾਂ, ਤੇ ਲੰਗਰ ਦੀ ਸੁਵਿਧਾ ਤਿੰਨੇ ਦਿਨ ਪੂਰੀ ਚੱਲੂਗੀ, ਸਵੇਰ ਤੋਂ ਸ਼ਾਮ।
ਜਿਹੜੇ ਵੀਰ ਪਸ਼ੂ ਲੈ ਕੇ ਆਉਂਦੇ ਜਾਂ ਮੇਲਾ ਦੇਖਣ ਆਉਂਦੇ, ਉਹਨਾਂ ਵਾਸਤੇ
ਕੋਈ ਵੀ ਲੰਗਰ 'ਚ ਜਿਹੜਾ ਲੰਗਰ ਛਕਣ ਬਹਿ ਗਿਆ ਜੀ, ਕੋਈ ਰੋਕ ਨਹੀਂ।
ਠੀਕ ਹੈ, ਉਹਨੂੰ ਆਪਾਂ ਲੰਗਰ ਇੱਥੇ ਮਿਲੂਗਾ।
ਲੰਗਰ 'ਚ
ਜੇ ਮੰਨ ਲਓ ਆਪ ਕਿਸੇ ਦਾ ਡੰਗਰ ਬਿਮਾਰ ਹੁੰਦਾਗਾ ਤਾਂ ਉਹਦਾ ਮੈਡੀਸਨ ਵਗੈਰਾ ਦਾ ਕੀ ਸਿਸਟਮ ਰੱਖਿਆ ਜੀ?
ਡੰਗਰ ਬਿਮਾਰ ਹੋਇਆ, ਮੈਡੀਸਨ ਲਾਉਣੀ ਤਾਂ ਜ਼ਰੂਰੀ ਹੈ ਜੀ, ਪਰ ਉਹ ਕਮੇਟੀ ਦੇ ਵੱਲੋਂ ਜਿਹੜਾ ਰਿਕਮੈਂਡ ਕੀਤਾ ਹੋਇਆ ਡਾਕਟਰ ਹੋਊ, ਉਹਦੀ ਦੇਖ ਰੇਖ ਚ ਲਵਾਈ ਜਾਊ।
ਮਤਲਬ ਆਪਣੇ ਤੌਰ ਤੇ ਕੋਈ ਬੰਦਾ ਕੋਈ ਵੀ ਮੈਡੀਸਨ ਯੂਜ਼ ਨਹੀਂ ਕਰੂ, ਕਮੇਟੀ ਦੇ ਧਿਆਨ 'ਚ ਹੋਊਗਾ।
ਕਮੇਟੀ ਦੇ ਧਿਆਨ ਚ ਹੋਊ, ਕਮੇਟੀ ਦੇ ਡਾਕਟਰ ਦੇ ਸਾਹਮਣੇ ਲੱਗੂ। ਜੇ ਤਾਂ ਉਹਨਾਂ ਨੇ ਕੋਲੋਂ ਲਾਉਣੀ ਵਾਜਬ ਸਮਝੀ ਤਾਂ, ਬਾਹਰੋਂ ਲਿਆ ਕੇ ਲਾਉਣੀ ਹੋਈ ਤਾਂ ਡਾਕਟਰ ਨੂੰ ਦਿਖਾ ਕੇ, ਚੈੱਕ ਕਰਕੇ ਡਾਕਟਰ ਫੇਰ ਲਵਾਊਗਾ।
ਫੇਰ ਲਵਾਊ।
ਇਹ ਨਹੀਂ ਕਿ ਆਪਣੇ ਤੌਰ ਤੇ ਬਾਹਰੋਂ ਮੈਡੀਸਨ ਲਿਆਂਦੀ ਤੇ ਲਾਤੀ।
ਠੀਕ ਹੈ।
ਹਾਂਜੀ।
ਜੇ ਪ੍ਰਧਾਨ ਜੀ ਕੋਈ ਆਪਣੇ ਡੰਗਰ ਨੂੰ ਕੋਈ ਨਾਲ ਵਗੈਰਾ ਦੇਣੀ ਚਾਹੇ ਤਾਂ ਉਹ ਦੇ ਸਕਦਾ ਜੀ?
ਨਾਲ ਹੈਗੀ ਹੈ ਜੀ, ਨਾਲ ਦੇ ਸਕਦਾ।
ਠੀਕ ਹੈ, ਮਤਲਬ ਠੀਕ ਹੈ, ਉਹ ਅਲਾਉਡ ਹੈ।
ਨਾਲ ਅਲਾਉਡ ਹੈ। ਹਾਂਜੀ ਹਾਂਜੀ।
ਇੰਜੈਕਸ਼ਨ ਜਿਹੜੇ ਉਹ ਬੈਨ ਹੈ?
ਇੰਜੈਕਸ਼ਨ ਬੈਨ ਹੈ ਜੀ।
ਠੀਕ ਹੈ, ਉਹ ਨਹੀਂ ਆਪਾਂ ਲਾ ਸਕਦੇ।
ਬਿਲਕੁਲ ਜੀ, ਬੰਦ ਹੈ ਜੀ।
24 ਤਰੀਕ ਨੂੰ ਸਵੇਰ ਇਹ ਫਾਈਨਲ ਹੋ ਜਾਣਾ ਦੁੱਧ ਚੁਆਈ ਦਾ ਮੁਕਾਬਲਾ ਦੂਜੇ ਕੰਪੀਟੀਸ਼ਨ ਰਿੰਗ ਦੇ ਵਿੱਚ ਚੱਲਦੇ ਜਾਣਗੇ ਤੇ ਬਾਕੀ ਜਿਹੜੇ ਪਸ਼ੂ ਜਿੱਤਣਗੇ ਉਹਨਾਂ ਨੂੰ ਪ੍ਰਾਈਜ਼ ਉਸੇ ਦਿਨ ਦੇ ਦਿਆਂਗੇ ਆਪਾਂ।
ਜੀ। ਪ੍ਰਾਈਜ਼, ਸੀਲਡਾਂ, ਸਰਟੀਫਿਕੇਟ ਤੇ ਨਗਦ ਇਨਾਮ ਉਸੇ ਦਿਨ ਹੀ ਦਿੱਤਾ ਜਾਊ ਜੀ।
ਠੀਕ ਹੈ।
ਜਿਹੜੇ ਦਿਨ ਜਿਹੜੇ ਪਸ਼ੂ ਦਾ ਕੰਪੀਟੀਸ਼ਨ ਹੋ ਗਿਆ, ਫਾਈਨਲ ਹੋ ਗਿਆ, ਉਸੇ ਦਿਨ ਹੀ ਉਹਨੂੰ, ਜਿਵੇਂ ਕਾਫ ਰੈਲੀ ਦੇ 22 ਨੂੰ, 23 ਨੂੰ ਜਿਹੜੇ ਮੁਕਾਬਲੇ ਆ, ਉਹ 22 ਤੇ 23 ਨੂੰ ਉਹਨਾਂ ਨੂੰ ਤੁਰੰਤ ਨਗਦ ਇਨਾਮ, ਨਾਲ ਹੀ ਸ਼ੀਲਡ, ਨਾਲ ਹੀ ਸਰਟੀਫਿਕੇਟ ਉਸੇ ਦਿਨ ਦੇ ਕੇ ਫੁਰਸਤ ਕੀਤਾ ਜਾਊ।
ਉਸੇ ਦਿਨ ਦੇ ਦਿਆਂਗੇ।
ਹਾਂਜੀ ਹਾਂ।
ਠੀਕ ਹੈ।
ਇੱਕ ਥੋੜਾ ਜਿਹਾ ਐਡਰੈਸ ਦੱਸ ਦਿਓ ਜੀ, ਪਿੰਡ ਕਿੱਥੇ ਹੈ ਨਾ, ਕਈ ਭਰਾਵਾਂ ਨੂੰ ਕੋਟੜੇ ਮਾਨਸਾ ਦੇ ਵਿੱਚ ਦੋ ਹੈ।
ਇਹ ਕੋਟੜਾ ਕਲਾਂ ਜੀ ਮਾਨਸਾ ਚੌਂਕ ਤੋਂ ਤਕਰੀਬਨ 12 ਕੁ ਕਿਲੋਮੀਟਰ ਹੈ ਤੇ ਭੀਖੀ ਤੋਂ 4 ਕਿਲੋਮੀਟਰ ਹੈ।
ਵੱਡੇ ਰੋਡ ਦੇ ਉੱਤੇ।
ਇਹ ਸੁਨਾਮ ਮਾਨਸਾ ਰੋਡ ਆ ਜੀ, ਸਿੱਧੀ ਪਟਿਆਲਾ ਚੰਡੀਗੜ੍ਹ ਨੂੰ ਜਾਂਦੀ ਹੈ ਜਿਹੜੀ।
ਠੀਕ ਹੈ ਜੀ।
ਹਾਂਜੀ ਹਾਂ, ਇਸ ਰੋਡ ਦੇ ਉੱਤੇ ਆ ਤੇ ਇਹ ਮੇਲਾ ਖਾਸ ਕਰਕੇ ਜਮੇ ਮੇਨ ਰੋਡ ਦੇ ਨਾਲ ਹੀ ਸਟੇਡੀਅਮ ਬਣਿਆ ਹੋਇਆ, ਉਹ ਉੱਥੇ ਹੈ ਜੀ।
ਵੈਸੇ ਤਾਂ ਇੱਥੇ ਦੇਖ ਰਹੇ ਆ ਵੀ ਜਿਹੜੇ ਟੈਂਟ ਵਾਲੇ ਵੀਰ ਆ ਉਹ ਆ ਗਏ ਆ।
ਹਾਂਜੀ ਹਾਂਜੀ।
ਸਟੋਰੀਆਂ, ਤੰਬੂ ਲੱਗਣੇ ਸ਼ੁਰੂ ਹੋ ਜਾਣਗੇ।
ਜੀ।
ਜਿਹੜੇ ਵੀਰ ਪਸ਼ੂ ਲੈ ਕੇ ਆਉਣਾ ਚਾਹੁੰਦੇ ਆ ਉਹ ਕਦੋਂ ਤੋਂ ਵਿਜ਼ਿਟ ਕਰਨ ਲੱਗ ਪੈਣ? ਕਿਉਂਕਿ ਪਹਿਲਾਂ ਹਰੇਕ ਬੰਦਾ ਚਾਹੁੰਦਾ ਵੀ ਜਾ ਕੇ ਦੇਖ ਆਈਏ ਪ੍ਰਬੰਧ ਨੂੰ।
ਪਸ਼ੂ ਆਪਣੇ ਦੁਧਾਰੂ ਪਸ਼ੂ 18 ਨੂੰ ਆਉਣੇ ਸ਼ੁਰੂ ਹੋਏ ਜੀ। ਨਾਲ ਉਸ ਤੋਂ ਨਾਲ ਨਾਲ ਜਿਹੜਾ ਮਰਜ਼ੀ ਲਈ ਆਵੇ ਸਾਡੇ ਵੱਲੋਂ।
ਠੀਕ ਆ, ਆ ਕੇ ਦੇਖਣਾ ਸ਼ੁਰੂ ਕਰਦੇ ਜਿਹਨੇ ਆਪਦਾ
ਦੇਖਣਾ ਸ਼ੁਰੂ ਕਰਨਾ ਜਾਂ ਆਪਦੇ ਪਸ਼ੂ ਲੈ ਕੇ ਆਉਣੇ, ਸਾਡੇ ਵੱਲੋਂ ਆ ਜੇ, ਕੋਈ ਦਿੱਕਤ ਨਹੀਂ। 18 ਤੋਂ ਐਂਟਰੀ ਸ਼ੁਰੂ ਹੈ।
ਠੀਕ ਹੈ।
ਜੇ ਕਿਸੇ ਨੇ ਪਹਿਲਾਂ ਆਉਣਾ ਉਹ ਤਾਂ ਇਹ ਸੀ ਲੋਕਾਂ ਦੀ ਸਹੂਲਤ ਲਈ, ਜਿਵੇਂ ਦੂਸਰਿਆਂ ਨੂੰ ਵੀ ਚੱਲ 22 ਨੂੰ ਆ ਜਾਣ, 23 ਨੂੰ ਆ ਜਾਣ, ਠੰਡ ਦਾ ਮੌਸਮ ਹੈ।
ਸਹੀ ਹੈ।
ਜੇ ਕੋਈ ਆਪਦੀ ਖੁਸ਼ੀ ਨਾਲ ਪਹਿਲਾਂ ਲੈ ਕੇ ਆਉਣਾ ਤਾਂ ਲੈ ਆਉਣਾ। ਜਿਵੇਂ ਕਿਸੇ ਨੇ ਦੁਧਾਰੂ ਮੱਝ ਲੈ ਕੇ ਆਉਣੀ ਆ, ਨਾਲ ਕਾਫ ਕੱਟੀ ਲੈ ਕੇ ਆਉਣੀ ਆ, ਕੋਈ ਖੀਰਾ ਕੱਟਾ ਲੈ ਕੇ ਆਉਣਾ, ਉਹ ਅਗਲਾ ਇੱਕੇ ਦਿਨ ਬਾਰ-ਬਾਰ ਕਿਰਾਏ ਪਾਉਣੋਂ ਨਾਲ ਹੀ ਲੱਦ ਲਿਆਉਂਦਾ।
ਨਾਲ ਹੀ ਠੀਕ ਹੈ, ਆਪਣੇ ਵੱਲੋਂ ਕੋਈ ਇਦਾਂ ਦੀ ਪ੍ਰੋਬਲਮ ਨਹੀਂ।
ਲਿਆਵੇ, ਸਾਡੇ ਵੱਲੋਂ ਕੋਈ ਦਿੱਕਤ ਨਹੀਂ। ਹਾਂਜੀ।
ਜਿਹੜੇ ਪ੍ਰਦਰਸ਼ਨੀ ਵਾਲੇ ਪਸ਼ੂ ਪਹੁੰਚਣੇ ਆ, ਵੈਸੇ ਪਹਿਲੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋ ਗਿਆ ਸੀ ਵੀ ਪ੍ਰਦਰਸ਼ਨੀ ਦੇ ਤੌਰ ਤੇ ਕੋਈ ਵੀ ਬੰਦਾ ਪਸ਼ੂ ਲਿਆ ਸਕਦਾ, ਪਰ ਮੁਕਾਬਲੇ 'ਚ ਸਿਰਫ ਪੰਜਾਬ ਦੇ ਪਸ਼ੂ ਹਿੱਸਾ ਲੈਣਗੇ।
ਬਿਲਕੁਲ ਜੀ, ਬਿਲਕੁਲ।
ਉਹ ਪ੍ਰਦਰਸ਼ਨੀ ਵਾਲੇ ਪਸ਼ੂ 22 ਤਰੀਕ ਤੋਂ ਆ ਸਕਦੇ ਆ?
ਹਾਂਜੀ, 22 ਤੋਂ ਜੀ।
22, 23, 24 ਤਿੰਨੇ ਦਿਨ ਇੱਥੇ ਰੁਕ ਸਕਦੇ ਹਨ।
ਹਾਂਜੀ ਹਾਂਜੀ।
ਠੀਕ ਹੈ। ਤੋ ਹੋਰ ਕੋਈ ਵੀਰ, ਯੂਟਿਊਬਰ ਵੀਰ ਜੇ ਕੋਈ ਕੁਐਸਚਨ ਪੁੱਟ ਕਰਨਾ ਚਾਹੁੰਦਾ ਪ੍ਰਧਾਨ ਸਾਹਿਬ ਨੂੰ ਤਾਂ ਕਰ ਸਕਦੇ ਹੋ। ਬਾਕੀ ਇੱਕ ਗੱਲ ਮੈਂ ਇੱਥੇ ਐਡ ਕਰ ਦਿਆਂ ਵੀ ਜੋ ਵੀ ਫੈਸਲੇ ਹੋਣਗੇ ਕਮੇਟੀ ਵੱਲੋਂ, ਜੋ ਵੀ ਫੈਸਲਾ ਲਿਆ ਜਾਊਗਾ ਉਹ ਅੰਤਮ ਹੋਊਗਾ ਤੇ ਕਮੇਟੀ ਹੱਕ ਰੱਖਦੀ ਹੈ ਆਪਦੇ ਫੈਸਲੇ ਲੈਣ ਦਾ, ਜਿਹੜੇ ਵੀ ਉਹਨਾਂ ਨੂੰ ਫੈਸਲੇ ਮੇਲੇ ਨੂੰ ਵਧੀਆ ਚਲਾਉਣ ਵਾਸਤੇ ਸਹੀ ਲੱਗਣਗੇ।
ਸ਼ਾਮਲ ਕਰ।
ਠੀਕ ਹੈ ਜੀ।
ਹਾਂਜੀ ਪ੍ਰਧਾਨ ਸਾਹਿਬ।
ਇੱਕ ਕਮੇਟੀ ਮੈਂਬਰ ਕਹਿ ਰਹੇ ਨੇ ਜਿਹੜੀ 23 ਤਰੀਕ ਵਾਲੇ ਆ ਨਾ ਜੀ, 22 ਵਾਲੇ ਤਾਂ ਉਸੇ ਦਿਨ ਹੀ ਮੋੜੇ ਜਾਣਗੇ। ਅੱਛਾ।
ਤੇ ਆਹ ਇਹ ਆਪਾਂ 24 ਨੂੰ ਵਾਪਸ ਭੇਜਾਂਗੇ ਜੀ। ਫਸਟ, ਸੈਕਿੰਡ, ਥਰਡ ਆਉਣਗੇ ਜੀ ਇਨਾਮ।
ਖੀਰੇ ਕੱਟੇ।
ਖੀਰੇ ਕੱਟੇ ਕੱਟੀਆਂ।
ਖੀਰੇ ਕੱਟੇ ਕੱਟੀਆਂ।
ਹਾਂਜੀ।
ਵੀਰ ਜੀ, ਇਹ ਜਿਹੜੇ ਖੀਰੇ ਕੱਟੇ ਕੱਟੀਆਂ ਨਾ, ਇਹ ਕਮੇਟੀ ਵਾਲੇ ਕਹਿੰਦੇ ਵੀ ਆਪਾਂ 24 ਨੂੰ ਇਨਾਮ ਦੇਵਾਂਗੇ ਇਹਨਾਂ ਨੂੰ।
ਸਹੀ ਹੈ, ਮਤਲਬ ਕੱਲੇ ਕਾਫ ਨੂੰ ਛੱਡ ਕੇ।
ਕਾਫ ਨੂੰ ਛੱਡ ਕੇ।
ਬਾਕੀ ਪਸ਼ੂ ਮੇਲੇ ਦੀ ਰੌਣਕ ਵਧਾਉਣਗੇ ਤੇ ਉਹ ਇੱਥੇ ਆਪਾਂ ਓਨਾ ਚਿਰ ਰੋਕਾਂਗੇ।
ਓਨਾ ਚਿਰ ਰੋਕਾਂਗੇ ਖੀਰੇ ਕੱਟੇ ਕੱਟੀਆਂ ਨੂੰ।
ਠੀਕ ਹੈ।
ਇਹ ਸਾਡਾ ਲਿਖਣ ਵੱਲੋਂ ਰਹਿ ਗਿਆ ਸੀ।
ਸਹੀ ਹੈ।
ਇਹ ਵੀਰ ਜੀ ਨੇ ਦੱਸਿਆ ਹੁਣ ਨਾਲ ਵੀ ਖੀਰੇ ਕੱਟੇ ਕੱਟੀਆਂ ਜਿਹੜੇ ਮੁਰਰਾ।
ਠੀਕ ਹੈ।
ਨੀਲੀ ਰਾਵੀ ਦੇ ਕੋਈ ਨਾ ਤਾਂ ਕਾਫ ਰੈਲੀ ਹੈ, ਨਾ ਹੀ ਖੀਰੇ ਕੱਟੇ ਕੱਟੀਆਂ, ਨਾ ਹੀ ਵੱਡੇ ਝੋਟੇ ਆ।
ਠੀਕ ਹੈ, ਨੀਲੀ ਸਹੀ ਹੈ, ਮੁਰਰਾ ਨਸਲ ਦਾ ਮੁਕਾਬਲਾ ਇਹ।
ਸਿਰਫ ਇਸ ਲਈ ਇਕੱਲੇ ਮੁਰਰਾ ਦੇ ਆ ਇਹ। ਹਾਂਜੀ ਹਾਂਜੀ ਹਾਂਜੀ, ਇਕੱਲੇ ਮੁਰਰਾ ਦੇ ਆ।
ਸੋ ਬਹੁਤ ਧੰਨਵਾਦ ਪ੍ਰਧਾਨ ਸਾਹਿਬ, ਤੁਸੀਂ ਟਾਈਮ ਕੱਢਿਆ। ਬਾਕੀ ਅਪਡੇਟ ਦਿੰਦੇ ਰਵਾਂਗੇ ਜਿੱਦਾਂ ਦੀ ਕੋਈ ਅਪਡੇਟ ਬਣੂਗੀ ਆਪਣੇ ਵੱਲੋਂ ਮੇਲੇ ਸੰਬੰਧੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਹਾਂਜੀ, ਜੇ ਕੋਈ ਤੁਸੀਂ ਕਿਸੇ ਨੇ ਪੁੱਛਣਾ ਤਾਂ ਇਹਨਾਂ ਦੇ ਨੰਬਰ ਅਸੀਂ ਬੋਲ ਦਿੰਦੇ ਆ ਵੀਰਾਂ ਦੇ, ਦੋ ਤਿੰਨ ਨੰਬਰ। ਕਿਸੇ ਨੂੰ ਕੋਈ ਡਾਊਟ ਆ, ਨਹੀਂ ਕੋਈ, ਕਈ ਵਾਰ ਮੌਕੇ ਤੇ ਤੁਹਾਡੇ ਕੁਐਸਚਨ ਨਹੀਂ ਯਾਦ ਆਉਂਦਾ ਜਾਂ ਸਾਡੇ ਵੱਲੋਂ ਉੱਤਰ ਦੇਣ ਵੱਲੋਂ ਰਹਿ ਜਾਂਦਾ ਜਾਂ ਕੋਈ ਡਾਊਟ 'ਚ ਗੱਲ ਰਹਿ ਜਾਂਦੀ ਆ, ਉਹ ਇਹਨਾਂ ਨਾਲ ਨਾ ਤੁਸੀਂ ਦੋ ਬੰਦਿਆਂ ਦੇ ਅਸੀਂ ਨੰਬਰ ਬੋਲ ਦਿੰਦੇ ਆ।
ਉਹ ਸਕਰੀਨ ਉੱਤੇ ਚਲਾ ਦਿਆਂਗੇ ਪ੍ਰਧਾਨ ਸਾਹਿਬ।
ਸਕਰੀਨ ਤੇ ਉਹ ਨੰਬਰ ਤੁਸੀਂ ਚਲਾ ਦਿਓ।
ਸਹੀ ਹੈ।
ਉਹਦੇ ਤੇ ਡਾਊਟ ਕਲੀਅਰ ਕਰ ਸਕਦਾ ਅਗਲਾ।
ਉਹਨਾਂ ਨਾਲ ਕੰਟੈਕਟ ਕਰ ਸਕਦਾ।
ਬਿਲਕੁਲ ਜੀ, ਬਿਲਕੁਲ।
ਸੋ ਧੰਨਵਾਦ।
ਤੇ ਬਸ ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦਾ ਵੀ ਕੱਲੇ ਇਹ ਪੰਜਾਬ ਦਾ ਮੇਲਾ ਤੇ ਪਹਿਲਾ ਮੇਲਾ ਜਿਹੜਾ ਕੱਲਾ ਸਟੇਟ ਲੈਵਲ ਤੇ ਇਹ ਕਮੇਟੀ ਲਵਾ ਰਹੀ ਹੈ।
ਠੀਕ ਹੈ।
ਹਾਂਜੀ ਹਾਂਜੀ, ਇਹ ਨਹੀਂ ਕਿ ਦੋ ਤਿੰਨ ਸਟੇਟਾਂ ਦੇ ਇਕੱਠੇ ਹੋ ਜਾਣ ਤਾਂ ਅਲੱਗ-ਅਲੱਗ, ਕੋਈ ਕਿੱਧਰ ਨੂੰ ਲੈ ਗਿਆ, ਕੋਈ ਕਿੱਧਰ ਨੂੰ ਲੈ ਗਿਆ, ਉਹ ਨਹੀਂ, ਕੱਲੇ ਪੰਜਾਬ ਸਟੇਟ।
ਠੀਕ ਹੈ।
ਹਾਂਜੀ ਹਾਂਜੀ।
ਸੋ ਧੰਨਵਾਦ ਪ੍ਰਧਾਨ ਸਾਹਿਬ।
ਮਿਹਰਬਾਨੀ ਜੀ ਤੁਹਾਡਾ ਬਹੁਤ ਬਹੁਤ, ਤੁਹਾਨੂੰ ਜੀ ਆਇਆਂ ਨੂੰ, ਤੁਸੀਂ ਸਮੇਂ ਚੋਂ ਸਮਾਂ ਕੱਢਿਆ। ਸਾਰੀ ਕਮੇਟੀ ਦਾ ਬਹੁਤ ਬਹੁਤ ਦੁਬਾਰਾ ਫੇਰ ਧੰਨਵਾਦ, ਪਿੰਡ ਦੀ ਪੰਚਾਇਤ ਦਾ, ਪਿੰਡ ਦੇ ਨਗਰ ਦਾ, ਪਿੰਡ ਦੇ ਕਲੱਬ ਦਾ ਬਹੁਤ ਬਹੁਤ ਧੰਨਵਾਦ। ਤੇ ਅਗਲੀ ਵਾਰ ਅਸੀਂ ਇਹਨਾਂ ਤੋਂ ਹੋਰ ਵੀ ਉਮੀਦਾਂ ਰੱਖਾਂਗੇ ਇਸ ਕਮੇਟੀ ਤੋਂ।
ਸਹੀ ਹੈ। ਮਿਹਰਬਾਨੀ।